ਅੰਮ੍ਰਿਤਸਰ, ਉੱਥੇ ਚੁਪਹਿਰਾ ਸਾਹਿਬ ਹੁੰਦਾ ਹੈ ਨਾ, ਉਹ ਕਹਿੰਦਾ ਚੰਗੀ ਗੱਲ ਨਹੀਂ ਹੈ। ਅਖੇ ਜੀ ਇਹਨਾਂ ਮੰਤਰ ਬਣਾ ਲਿਆ ਬਾਣੀ ਨੂੰ, ਅਖੇ ਕਾਰਜ ਸਿੱਧ ਹੋਣਗੇ। ਬਾਣੀ ਤੇ ਅਖੇ ਜੀਵਨ ਜਾਚ ਹੈ। ਇਹਨੂੰ ਮੂਰਖ ਨੂੰ ਬੰਦਾ ਪੁੱਛੇ ਵੀ ਜੀਵਨ ਜਾਚ ਦੀਆਂ ਕਿਤਾਬਾਂ ਤੇ ਸਕੂਲਾਂ 'ਚ ਪ੍ਰੋਫੈਸਰ ਬਥੇਰੀਆਂ ਪੜ੍ਹਾਉਂਦੇ ਨੇ, ਵੀ ਅਕਲ ਆ ਜਾਵੇ ਇਹਨਾਂ ਨੂੰ ਰਹਿਣ ਦੀ। ਗੁਰਬਾਣੀ ਲੋਕ ਤੇ ਪਰਲੋਕ ਸਵਾਰਦੀ ਹੈ, ਗੁਰਬਾਣੀ ਅਕਾਲ ਪੁਰਖ ਨਾਲ ਜੋੜਦੀ ਹੈ, ਤੁਹਾਡੀਆਂ ਕਿਤਾਬਾਂ ਨਹੀਂ ਜੋੜ ਸਕਦੀਆਂ ਜੀਵਨ ਜਾਚ ਵਾਲੀਆਂ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਭਵ ਸਾਗਰ ਤੋਂ ਤਾਰਦੀ ਹੈ, ਲਿਬਰੇਸ਼ਨ, ਮੁਕਤੀ ਦਿੰਦੀ ਹੈ। ਹੁਣ ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਹ ਚੁਪਹਿਰੇ ਤੇ ਬੈਠੇ ਨੇ ਹਜ਼ਾਰਾਂ ਲੋਕ, ਜਾਂ ਤੁਸੀਂ ਘਰਾਂ 'ਚ ਬੈਠੇ ਹੋ ਚੌਂਕੜਾ ਲਾ ਕੇ ਚੁਪਹਿਰਾ ਛੇ ਘੰਟੇ, ਕੀ ਇਹ ਮਨਮਤ ਹੈ? ਅਭਿਆਸ ਕਰਨਾ, ਨਾਮ ਜਪਣਾ। ਜੇ ਤੇ ਚੁਪਹਿਰਾ ਮੰਤਰਾਂ ਜੰਤਰਾਂ ਦਾ ਕੱਟੋਗੇ ਤੇ ਠੀਕ ਨਹੀਂ, ਟੂਣੇ ਟੱਪੇ ਵੱਲ ਤੁਰੋਗੇ। ਤੇ ਜੇ ਰੱਬ ਦੇ ਨਾਮ ਦਾ ਕੱਟੋਗੇ, ਕੀ ਇਹ ਮਾੜੀ ਗੱਲ ਹੈ? ਕੀ ਅਕਾਲ ਪੁਰਖ ਤੁਹਾਡਾ ਨਾਮ ਮਹਾਮੰਤਰ ਹੈ, ਇਹ ਰੋਗ ਸੋਗ ਮਿਟਾ ਸਕਦਾ ਹੈ ਕਿ ਉਹ ਜੱਬਲੀਆਂ ਹੀ ਮਾਰੀ ਗਿਆ ਪ੍ਰਚਾਰਕ? ਤੁਸੀਂ ਮੇਰੀ ਵਿਚਾਰਧਾਰਾ ਨੂੰ ਨਹੀਂ ਮੰਨਣਾ, ਨਾ ਤਰਕਵਾਦੀ ਨੂੰ ਮੰਨਣਾ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਿਆ ਕਰੋ ਕਿ ਤੁਹਾਡੀ ਬਾਣੀ ਰੋਗ ਸੋਗ ਵਿਘਨ ਵਿਨਾਸ਼ਕ ਹੈ ਜਾਂ ਨਹੀਂ? ਕੀ ਸਭ ਨੂੰ ਤਕੜਾ ਮੰਤਰ ਤੁਹਾਡੀ ਬਾਣੀ ਹੈ ਜਾਂ ਨਹੀਂ? ਤੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ। ਜਿਹੜਾ ਨਾਮ ਜਪੇਗਾ, ਸੁਣੇਗਾ, ਉਹਦੇ ਜੀਵਨ ਚੋਂ ਬਲਾਈ ਚਲੀਆਂ ਜਾਣਗੀਆਂ, ਰੋਗ ਸੋਗ ਭੂਤ ਪ੍ਰੇਤ ਉਹਦਾ ਖਹਿੜਾ ਛੱਡ ਜਾਣਗੇ। ਇਹ ਨਾਮ ਕੀ ਹੈ ਜੀ? ਮਹਾ ਮੰਤਰ। ਨਾਨਕ ਕਥੈ ਹਰ ਕੇ ਗੁਣ ਗਾਈ। ਵਾਹਿਗੁਰੂ ਦੇ ਗੁਣ ਗਾਉਣੇ ਹੀ ਮਹਾ ਮੰਤਰ ਹੈ। ਇਹਨੂੰ ਸੁਣੋ ਤੇ ਗਾਓ, ਤੁਹਾਡੀਆਂ ਬਲਾਵਾਂ ਗਲੋਂ ਲਹਿ ਜਾਣਗੀਆਂ। ਗੁਰੂ ਗ੍ਰੰਥ ਸਾਹਿਬ ਤੇ ਆਂਦੇ ਸਾਡੀ ਬਾਣੀ ਮੰਤਰ ਹੈ, ਇਹ ਬਲਾਵਾਂ ਗਲੋਂ ਲਾਹੁੰਦਾ ਹੈ। ਹੁਣ ਜੇ ਕੋਈ ਚੁਪਹਿਰਾ ਕੱਟਦਾ ਹੈ, ਸਾਡੇ ਵੱਲੋਂ ਅੱਠੇ ਪਹਿਰ ਬੈਠਾ ਰਵੇ, ਕੀ ਢਿੱਡ ਪੀੜ ਹੁੰਦੀ ਹੈ ਕਿਸੇ ਦੇ? ਬਾਣੀ ਪੜ੍ਹਦਾ ਹੈ, ਕੋਈ ਮਾੜਾ ਕਰਮ ਤੇ ਕਰ ਨਹੀਂ ਰਿਹਾ। ਤੋ ਜਿੰਨੀਆਂ ਵੀ ਵੱਡੀਆਂ ਸਟੇਜਾਂ ਨੇ, ਵਿਸ਼ੇਸ਼ ਪ੍ਰਬੰਧਕਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਇਹ ਸਟੇਜਾਂ ਗੁਰੂ ਦੀ ਵਡਿਆਈ ਕਰਨ ਲਈ ਨੇ, ਇਹ ਸਟੇਜਾਂ ਸਿੱਖੀ ਪ੍ਰਫੁੱਲਤ ਕਰਨ ਲਈ ਨੇ, ਨਾ ਕਿ ਸਿੱਖੀ ਦੀ ਬੇੜੀ ਡੋਬਣ ਲਈ, ਇਤਿਹਾਸ ਤੇ ਬਾਣੀ ਨੂੰ ਕੱਟਣ ਲਈ।